ਕੈਨੇਡਾ ਦੇ ਵਿੱਚ ਬਹੁਤ ਇੰਡੀਅਨ ਡਿਪਲੋਮੈਟਾਂ ਨੇ ਖੁੱਲ੍ਹ ਕੇ ਕ੍ਰਿਮੀਨਲ ਕਾਰਵਾਈਆਂ ਕੀਤੀਆਂ ਨੇ। ਉਹ ਸਟੈਂਟਨ ਨੂੰ ਸਟੈਂਟਨ ਤੋਂ ਜ਼ਿਆਦਾ ਉੱਥੇ ਇਸ ਗੱਲ ਦਾ ਕਿਸੇ ਨੂੰ ਪਤਾ। ਸੋ ਅ, ਇਹ ਇਹ ਜਿਹੜੀ ਪ੍ਰਿਵਿਲੇਜ ਹੁੰਦੀ ਹੈ ਕਿ ਡਿਪਲੋਮੈਟ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਸੋ ਜਿਹੜੀਆਂ ਸੰਗੀਨ ਕਿਸਮ ਦੇ ਦੇ ਦੀਆਂ ਵਾਰਦਾਤਾਂ ਨੇ, ਗੰਭੀਰ ਕਿਸਮ ਦੀਆਂ ਵਾਰਦਾਤਾਂ ਨੇ, ਜਿਵੇਂ ਏਅਰ ਇੰਡੀਆ ਦੀ ਫਲਾਈਟ ਨੰਬਰ ਇੱਕ ਸੌ ਬਿਆਸੀ ਨੂੰ ਅੱਧ ਅਸਮਾਨੇ ਉਡਾ ਦਿੱਤਾ ਗਿਆ, ਤਿੰਨ ਸੌ ਉਨੱਤੀ ਮੁਸਾਫਰਾਂ ਨੂੰ ਕਤਲ ਕੀਤਾ ਇੰਡੀਆ ਨੇ, ਉਹਦੇ 'ਚ ਉਹਨਾਂ ਦਾ ਹੱਥ ਜ਼ਾਹਰ ਹੁੰਦਾ ਸੀ ਤੇ ਉਹਨਾਂ ਨੂੰ ਕੱਢ ਤਾਂ ਗ੍ਰਿਫਤਾਰ ਨਹੀਂ ਕੀਤੇ ਜਾ ਸਕੇ, ਪੁੱਛਗਿੱਛ ਨਹੀਂ ਕੀਤੀ ਜਾ ਸਕਦੀ ਉਹਨਾਂ ਤੋਂ। ਪਿੱਛੇ ਜੇ ਪਰਾਗ ਜੈਨ ਦੀ ਗੱਲ ਹੋਈ ਹੈ, ਆਈਐਫਐਸ ਅਮਰਜੀਤ ਦੀ ਗੱਲ ਹੋਈ ਹੈ, ਤਾਂ ਉਹਨਾਂ ਤੋਂ ਪੁੱਛਗਿੱਛ ਨਹੀਂ ਕੀਤੀ ਜਾ ਸਕੀ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ ਤੇ ਉਹਨਾਂ ਨੂੰ ਸਿਰਫ ਉਹਨਾਂ ਨੇ ਦੇਸ਼ ਨਿਕਾਲਾ ਦਿੱਤਾ, ਮੁਲਕ ਤੋਂ ਕੱਢਿਆ। ਸੋ ਇਹ ਉਹਨਾਂ ਕੋਲ ਇੱਕ ਪ੍ਰਿਵਿਲੇਜ ਹੁੰਦੀ ਆ ਤੇ ਉਹ ਇੱਕ ਇੱਕ ਤਰੀਕੇ ਨਾਲ ਅ, ਕਹਾਂਗਾ ਕਿ ਇਹ ਵੀਕ ਪੁਆਇੰਟ ਹੋ ਜਾਂਦਾ ਉੱਥੇ, ਭਾਵੇਂ ਅਮਰੀਕਾ ਭਾਵੇਂ ਕੈਨੇਡਾ। ਹਾਲਾਂਕਿ ਪਤਾ ਹੁੰਦਾ ਇਹਨਾਂ ਏਜੰਸੀਆਂ ਨੂੰ ਕਿ ਅ, ਇਸ ਡਿਪਲੋਮੈਟ ਦਾ ਸਿੱਧਾ ਸਿੱਧਾ ਹੱਥ ਹੈ ਉਹਦੇ 'ਚ, ਘਟਨਾ ਦੇ ਵਿੱਚ ਜਾਂ ਵਾਰਦਾਤ ਦੇ ਵਿੱਚ। ਸੋ ਪੁਲਿਸ ਨੂੰ ਕ੍ਰਿਮੀਨਲ ਕੇਸ ਬਣਾਉਣ ਲਈ ਵਰਤੇ ਜਾਣ ਵਾਲੇ ਤਰੀਕਿਆਂ ਨੂੰ ਬਹੁਤ ਗੰਭੀਰਤਾ ਦੇ ਨਾਲ ਸਮਝਣ ਦੀ ਲੋੜ ਹੈ ਤੇ Transnational Repression ਹੁੰਦਾ ਕੀ ਆ, ਕਿਹੜੀਆਂ-ਕਿਹੜੀਆਂ ਕਾਰਵਾਈਆਂ ਇਸ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਇਸ ਸੰਬੰਧੀ ਵੀ ਟ੍ਰੇਨਿੰਗ ਜਿਹੜੀ ਹੈ ਉਹ ਦਿੱਤੀ ਜਾਣੀ ਹੈ ਇਸ ਇਹ ਜੇ ਕਾਨੂੰਨ ਬਣ ਜਾਂਦਾ। ਸੋ ਡੈਨ ਸਟੈਂਟਨ ਨੇ ਜਿਹੜੇ ਉਹਨਾਂ ਨੇ ਸਹੀ ਗੱਲ ਕਹੀ ਹੈ ਕਿ ਕਾਨੂੰਨ ਲਾਗੂ ਕਿਵੇਂ ਕਰਨਾ ਤੇ Transnational Repression ਹੈ ਕੀ ਹੈ, ਉਹ ਮਤਲਬ ਇਹਦਾ ਹਿੱਸਾ ਤੇ ਉਹਨੂੰ ਸਮਝਣ ਦੀ ਲੋੜ ਹੈ, ਇਹ ਸਾਰਿਆਂ ਨੂੰ ਸਮਝਾਉਣ ਦੀ ਵੀ ਲੋੜ ਹੈ। ਸੋ ਅਮਰੀਕਾ ਦੇ ਵਿੱਚ ਵੀ ਇਸ ਗੱਲ ਨੂੰ ਬਹੁਤ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ ਤੇ ਵੱਡੀ ਗੱਲ ਇਹ ਹੈ ਵੀ ਸਾਨੂੰ ਵੀ ਸਮਝਣ ਦੀ ਲੋੜ ਹੈ। ਇਹ ਦੇਖੋ, ਕਾਨੂੰਨ ਬਣ ਰਿਹਾ, ਕਾਨੂੰਨ ਪਾਸ ਹੋ ਰਿਹਾ, ਸਿੱਖਾਂ ਤੇ ਹਿੰਦੂਆਂ ਦਾ ਜੱਫ ਪਿਆ ਹੋਇਆ ਕੈਲੀਫੋਰਨੀਆ ਦੇ ਵਿੱਚ ਇਸ ਕਾਨੂੰਨ ਨੂੰ ਲੈ ਕੇ, S B five zero nine ਨੂੰ ਲੈ ਕੇ। ਹਿੰਦੂ ਕਹਿੰਦੇ ਕਿ ਅਸੀਂ ਦੱਸਣ ਨਹੀਂ ਦੇਣਾ ਕਿ Transnational Repression ਹੁੰਦਾ ਕੀ ਹੈ। ਪਰ ਕੀ ਸਾਨੂੰ ਪਤਾ ਕਿ Transnational Repression ਹੁੰਦਾ ਕੀ ਹੈ? ਇਹਦੇ ਬਾਰੇ ਸਾਨੂੰ ਵੀ ਟ੍ਰੇਨਿੰਗ ਦੀ ਲੋੜ ਹੈ ਤੇ ਇਹਦੇ ਬਾਰੇ ਸਾਰੀਆਂ ਉਹ ਜਿਹੜੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਹਾਈ ਸਿੱਧ ਹੁੰਦੀਆਂ ਨੇ ਇਸ ਸੰਬੰਧੀ ਕਿ ਜਿੱਥੇ ਕਿਤੇ ਸਾਨੂੰ ਖਤਰਾ, ਸਿੱਖੀ ਨੂੰ ਖਤਰਾ, ਸਿੱਖ ਧਰਮ ਨੂੰ ਖਤਰਾ, ਜਿੱਥੇ ਕਿਤੇ ਸਾਡੀ ਜਿਹੜੀ ਜਦੋਜਹਿਦ ਆ ਉਸ ਨੂੰ ਖਤਰਾ, ਸਾਨੂੰ ਧਮਕਾਇਆ ਜਾਂਦਾ, ਸਾਡੇ ਪਰਿਵਾਰਾਂ ਨੂੰ ਧਮਕਾਇਆ ਜਾਂਦਾ ਪਿੱਛੇ ਇੰਡੀਆ 'ਚ ਤੇ ਭਾਰਤੀ ਕਬਜ਼ੇ ਵਾਲੇ ਪੰਜਾਬ ਦੇ ਵਿੱਚ, ਉਹ ਸਾਰੀਆਂ ਗੱਲਾਂ ਜਿਹੜੀਆਂ ਹੈ ਨੇ ਉਹ Transnational Repression 'ਚ ਆਉਂਦੀਆਂ ਨੇ।